P B ਇਕਾਨਵੇਂ news ਚੌਵੀ ਦੇਖਣ ਵਾਲੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਸਾਹਨੇਵਾਲ, ਚੌਦਾਂਵੀਂ ਸਿੱਖ ਰੇਜਮੈਂਟ ਕਾਰਗਿਲ ਸ਼ਹੀਦਾਂ ਦੀ ਯਾਦ ਵਿੱਚ ਸਾਲਾਨਾ ਬਰਸੀ ਗੁਰਦੁਆਰਾ ਸ੍ਰੀ ਰੇਰੂ ਸਾਹਿਬ ਜੀ ਵਿਖੇ ਹੌਲਦਾਰ ਸਰਦਾਰ ਪਰਮਿੰਦਰ ਸਿੰਘ ਹਰਾ ਪ੍ਰਧਾਨ ਜੀ ਦੀ ਜ਼ਿੰਮੇਵਾਰੀ ਹੇਠ ਕਾਰਗਿਲ ਦੇ ਸ਼ਹੀਦਾਂ ਨੂੰ ਸ਼ਰਧਾਂਜਲੀ ਭੇਟ ਕਰਨ ਲਈ ਗੁਰਦੁਆਰਾ ਸ੍ਰੀ ਰੇਰੂ ਸਾਹਿਬ ਪਾਤਸ਼ਾਹੀ ਦਸਵੀਂ ਅਨੰਦਪੁਰ ਵਿਖੇ ਧਾਰਮਿਕ ਸਮਾਗਮ ਕਰਵਾਇਆ ਗਿਆ, ਜਿਸ ਵਿੱਚ ਸੂਬੇ ਦੇ ਵੱਖ-ਵੱਖ ਸ਼ਹਿਰਾਂ ਤੋਂ ਆਰਮੀ ਦੇ ਸੀਨੀਅਰ ਅਫਸਰ ਸਾਹਿਬਾਨ ਜੀ ਨੇ ਗੁਰਦੁਆਰਾ ਸ੍ਰੀ ਰੇਰੂ ਸਾਹਿਬ ਜੀ ਵਿਖੇ ਸ਼ਹੀਦਾਂ ਨੂੰ ਸ਼ਰਧਾ ਦੇ ਫੁੱਲ ਭੇਟ ਕੀਤੇ। ਇਸ ਸਮਾਗਮ ਦੀ ਜ਼ਿੰਮੇਵਾਰੀ ਹੌਲਦਾਰ ਸਰਦਾਰ ਪਰਮਿੰਦਰ ਸਿੰਘ ਹਰਾ ਪ੍ਰਧਾਨ ਜੀ ਨੇ ਜ਼ਿੰਮੇਵਾਰੀ ਨਾਲ ਨਿਭਾਈ। ਇਸ ਮੌਕੇ ਤੇ ਸੂਬੇ ਤੋਂ ਵੱਖ-ਵੱਖ ਪਿੰਡਾਂ ਸ਼ਹਿਰਾਂ ਤੋਂ colonel Sardar Harshan Singh Sidhu, colonel N K Mudkate, colonel G S Lean, colonel Sardar Jagdeep Singh, captain Baljit Singh, captain Sukhdev Singh, captain Sadhu Singh, captain Karam Singh, Subedar major Shamsher Singh, Hauldar Parminder Singh Hara, captain Nirmaljit Singh, captain Swaranjit Singh, Hauldar Harjeet Singh ਹੋਰ ਵੀ ਆਏ ਆਰਮੀ ਅਫਸਰ ਸਹਿਬਾਨ ਜੀ ਵੱਲੋਂ ਸ਼ਰਧਾ ਦੇ ਫੁੱਲ ਭੇਟ ਕੀਤੇ ਗਏ। ਗੁਰਦੁਆਰਾ ਸ੍ਰੀ ਰੇਰੂ ਸਾਹਿਬ ਜੀ ਪਾਤਸ਼ਾਹੀ ਦਸਵੀਂ ਅਨੰਦਪੁਰ ਵਿਖੇ ਸੁਖਮਨੀ ਸਾਹਿਬ ਜੀ ਦੇ ਪਾਠ ਕਰਵਾਇਆ ਗਿਆ। ਇਸ ਸਮਾਗਮ ਵਿੱਚ ਆਇਆ ਸੰਗਤਾਂ ਨੂੰ ਹੌਲਦਾਰ ਪਰਮਿੰਦਰ ਸਿੰਘ ਹਰਾ ਪ੍ਰਧਾਨ ਜੀ ਵੱਲੋਂ ਸੁਖਮਨੀ ਸਾਹਿਬ ਜੀ, ਜਪੁਜੀ ਸਾਹਿਬ ਜੀ ਦੇ ਸਰੂਪ ਦੇ ਕੇ ਮਾਣ ਸਨਮਾਨ ਕੀਤਾ ਗਿਆ, ਜਿਸ ਦੀ ਸੇਵਾ ਕਮੇਟੀ ਮੈਂਬਰ ਜਸਵੀਰ ਸਿੰਘ ਢਿੱਲੋਂ ਸਾਹਨੇਵਾਲ, ਸਰਦਾਰ ਗੁਲਜ਼ਾਰ ਸਿੰਘ ਸਾਬਕਾ ਸੈਨਿਕ ਐਸੋਸੀਏਸ਼ਨ, ਸੰਪੂਰਨ ਸਿੰਘ ਸੀਨੀਅਰ ਸਿਟੀਜ਼ਨ ਵੱਲੋਂ ਨਿਭਾਈ ਗਈ। ਸਮਾਗਮ ਵਿੱਚ ਆਇਆ ਸੰਗਤਾਂ ਦਾ ਪਰਮਿੰਦਰ ਸਿੰਘ ਹਰਾ ਜੀ ਵੱਲੋਂ ਬਹੁਤ-ਬਹੁਤ ਧੰਨਵਾਦ ਕੀਤਾ ਗਿਆ।
ਵੇਟ। ਠੀਕ ਹੈ ਜੀ। ਵੇਟ। ਠੀਕ ਹੈ ਜੀ।
ਜੀ ਸਰ।
हम चौदह सिख के हैं और ये जो संगठ है, हम हर साल मनाते हैं इस जगह पे। और इसका मेन मुद्दा ये है कि हमारे शहीद, चौदह सिख के जितने भी शहीद हैं, उनको हम सम्मान देते हैं और उनके परिवारों को से मेल मिलाप करके, उनसे बातचीत करके और <clears throat> ये प्रोग्राम इसमें सभी शामिल होते हैं। सो और ये एक और तरीका है कि हमारे बटालियन के सारे जवान जो हैं, वो इकट्ठे मिलके आपस में मेल मिलाप करते हैं।
ਪ੍ਰੋਗਰਾਮ ਬਾਰੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਚੌਦਾਂ ਸਿੱਖ ਬਟਾਲੀਅਨ ਦਾ ਨੁਮਾਇੰਦਾ ਹੋਣ ਦੇ ਨਾਤੇ ਹੌਲਦਾਰ ਸੁਖਵਿੰਦਰ ਸਿੰਘ ਮੈਂ ਆਪਣੇ ਵੱਲੋਂ ਜਿੰਨੇ ਵੀ ਚੌਦਾਂ ਸਿੱਖ ਦੇ ਨੁਮਾਇੰਦੇ ਇੱਥੇ, ਸਾਰਿਆਂ ਦਾ ਜੀ ਆਇਆਂ, ਸਾਰਿਆਂ ਦਾ ਧੰਨਵਾਦ ਕਰਦਾ। ਅਸੀਂ ਇਹ ਉਪਰਾਲਾ ਜੋ ਪਿਛਲੇ ਤਿੰਨ ਸਾਲਾਂ ਤੋਂ ਸ਼ੁਰੂ ਕੀਤਾ, ਉਹ ਉਪਰਾਲਾ ਅਸੀਂ ਜਿਹੜੇ ਚੌਦਾਂ ਸਿੱਖ ਦੇ ਸ਼ਹੀਦ, ਉਹਨਾਂ ਦੇ ਪਰਿਵਾਰਾਂ ਨੂੰ ਸਨਮਾਨ ਦੇਣ ਵਾਸਤੇ, ਆਪਣੇ ਜਵਾਨਾਂ ਨੂੰ ਮੇਲ ਮਿਲਾਪ ਕਰਨ ਵਾਸਤੇ ਇਹ ਕਰ ਰਹੇ ਹਾਂ। ਹਰੇਕ ਸਾਲ ਉਪਰਾਲਾ ਅਸੀਂ ਇਹ ਕਰ ਰਹੇ ਹਾਂ। ਬਹੁਤ ਵਧੀਆ ਉਪਰਾਲਾ, ਬਹੁਤ ਬੰਦਿਆਂ ਦਾ ਸਾਨੂੰ ਸਹਿਯੋਗ ਮਿਲ ਰਿਹਾ। ਸਾਡੇ ਅਫਸਰ ਸਾਹਿਬਾਨ ਸਾਰੇ, ਓ ਆਰ ਜੀ ਸੀ ਓ, ਸਾਰਿਆਂ ਦਾ ਸਾਨੂੰ ਬਹੁਤ ਸਹਿਯੋਗ ਮਿਲ ਰਿਹਾ। ਇਸ ਕਰਕੇ ਅਸੀਂ ਸਾਰਿਆਂ ਦਾ ਧੰਨਵਾਦ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਰ ਸਾਲ ਪੰਜ ਅਕਤੂਬਰ ਨੂੰ ਹੀ ਜਿਹੜਾ ਇਹ ਮਤਲਬ ਪ੍ਰੋਗਰਾਮ
ਨਹੀਂ, ਆਹ ਹਫ਼ਤੇ ਅਸੀਂ ਮਨਾਉਂਦੇ ਹਾਂ ਕਾਰਗਿਲ ਡੇ।
ਜੀ,
ਪਿਛਲੇ ਸਾਲ ਗਰਮੀ ਕਰਕੇ ਅਸੀਂ ਕਾਰਗਿਲ ਡੇ ਨੂੰ ਨਾਮ ਚੇਂਜ ਕਰਕੇ ਅਸੀਂ ਇਹ ਥੋੜ੍ਹਾ ਮੌਸਮ ਚੇਂਜ ਕਰ ਲਿਆ, ਇਸ ਕਰਕੇ ਪੰਜ ਅਕਤੂਬਰ ਨੂੰ ਆਇਆ।
ਉਹਨਾਂ ਪਰਿਵਾਰਾਂ ਨੂੰ ਅ, ਬੁਲਾ ਕੇ ਸਨਮਾਨ ਕੀਤਾ ਜਾਂਦਾ ਜੀ।
ਸਤਿ ਸ਼੍ਰੀ ਅਕਾਲ ਸਾਰੇ ਸਤਿਕਾਰਯੋਗ ਵੀਰਾਂ ਨੂੰ, ਉਮੀਦ ਕਰਦਾ।
ਪਰਿਵਾਰਾਂ ਜਿੰਨੇ ਪਰਿਵਾਰ ਨੇ ਸਾਡੇ, ਜਿੰਨੇ ਹਾਜ਼ਰ ਹੁੰਦੇ ਨਾ।
ਜੀ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਜੋ ਇੱਥੇ ਸ਼ਹੀਦ ਪਰਿਵਾਰ ਸਨਮਾਨ ਸਮਾਗਮ ਅਸੀਂ ਕਰਵਾ ਰਹੇ ਹਾਂ, ਇਹ ਸਨਮਾਨ ਸਮਾਗਮ ਜਿਹੜਾ ਚੌਦਾਂ ਸਿੱਖ ਬਟਾਲੀਅਨ ਔਰ ਚੌਦਾਂ ਸਿੱਖ ਬਟਾਲੀਅਨ ਦੇ ਸਮੂਹ ਜਿਤਨੇ ਵੀ ਸਾਬਕਾ ਸੈਨਿਕ ਨੇ, ਉਹਨਾਂ ਦੇ ਸਹਿਯੋਗ ਨਾਲ ਕਰਵਾਇਆ ਗਿਆ ਹੈ, ਜਿਸ ਵਿੱਚ ਤਕਰੀਬਨ ਸਾਡੇ ਕੋਲ ਇੱਥੇ ਤਿੰਨ ਸਾਢੇ ਤਿੰਨ ਸੌ ਸਾਡਾ ਮੈਂਬਰ ਸਾਹਿਬਾਨ ਜਿਹੜਾ ਇੱਥੇ ਪਹੁੰਚਿਆ ਹੈ। ਨਾਲ ਹੀ ਸਾਡੇ ਕੋਲ ਇੱਥੇ ਵੀਹ ਸਾਡੇ ਸ਼ਹੀਦਾਂ ਦੇ ਪਰਿਵਾਰ ਜਿਹੜੇ ਨੇ ਉੱਥੇ ਪਹੁੰਚੇ ਹਨ। ਸਾਡਾ ਇਸ ਪ੍ਰੋਗਰਾਮ ਕਰਵਾਉਣ ਦਾ ਮੇਨ ਮਕਸਦ ਇਹ ਹੁੰਦਾ ਹੈ ਕਿ ਜਿੰਨੇ ਵੀ ਸਾਡੇ ਸ਼ਹੀਦ ਹੋਏ ਹਨ, ਜਿਨ੍ਹਾਂ ਨੇ ਦੇਸ਼ ਕੌਮ ਵਾਸਤੇ ਆਪਣਾ ਆਪਾ ਕੁਰਬਾਨ ਕੀਤਾ ਹੈ, ਉਹਨਾਂ ਦੀ ਯਾਦ ਅਸੀਂ ਹਰ ਸਾਲ ਮਨਾਈਏ, ਉਹਨਾਂ ਦੇ ਪਰਿਵਾਰਾਂ ਨੂੰ ਬੁਲਾ ਕੇ ਤੇ ਸਨਮਾਨਿਤ ਕਰੀਏ ਤੇ ਨਾਲ ਹੀ ਜਿੰਨੇ ਵੀ ਸਾਡੇ ਆਪਣੇ ਸਾਥੀ ਨੇ, ਮੈਂਬਰ ਨੇ, ਆਪਸ ਵੀ ਮੇਲ ਮਿਲਾਪ ਕਰੀਏ। ਕਿਸੇ ਪ੍ਰਕਾਰ ਦੀ ਕੋਈ ਗੱਲਬਾਤ ਹੁੰਦੀ ਏ, ਉਹ ਸਾਰੇ ਮਿਲ ਕੇ ਆਪਾਂ ਇੱਥੇ ਹੱਲ ਕਰ ਲੈਂਦੇ ਹਾਂ। ਤੇ ਇਸ ਵਾਸਤੇ ਜਿੰਨੇ ਵੀ ਮੈਂਬਰ ਸਾਹਿਬਾਨ ਇੱਥੇ ਪਹੁੰਚੇ ਹਨ, ਉਹਨਾਂ ਸਾਰਿਆਂ ਦਾ ਹੀ ਧੰਨਵਾਦ ਕੀਤਾ ਹੈ। ਨਾਲ ਹੀ ਨਾਲ ਜਿੰਨੇ ਪਰਿਵਾਰ ਸਾਡੇ ਕੋਲ ਇੱਥੇ ਪਹੁੰਚੇ ਹਨ, ਉਹਨਾਂ ਦਾ ਵੀ ਧੰਨਵਾਦ ਕੀਤਾ। ਨਾਲੇ ਪਰਿਵਾਰਾਂ ਨੂੰ ਅਸੀਂ ਇਹ ਵੀ ਹੌਸਲਾ ਦਿੰਦੇ ਰਹਿੰਦੇ ਕਿ ਉਹ ਸਾਡੇ ਪਰਿਵਾਰ ਦੇ ਮੈਂਬਰ ਸਨ ਜਿਹੜੇ ਸ਼ਹੀਦ ਹੋਏ ਹਨ, ਉਹਨਾਂ ਦੇ ਪਰਿਵਾਰ ਨੂੰ ਕਿਸੇ ਪ੍ਰਕਾਰ ਦੀ ਕੋਈ ਦਿੱਕਤ ਆਉਂਦੀ ਏ ਤਾਂ ਹਮੇਸ਼ਾ ਹੀ ਸਾਡੀ ਇੱਕ ਕਮੇਟੀ ਬਣੀ ਇੱਥੇ, ਚੌਦਾਂ ਸਿੱਖ ਵੈਟਰਨ ਕਾਰਗਿਲ ਵੈਲਫੇਅਰ ਸੁਸਾਇਟੀ। ਉਹ ਕਮੇਟੀ ਜਿਹੜੀ ਇਹ ਹਮੇਸ਼ਾ ਹੀ ਉਹਨਾਂ ਨਾਲ ਗੱਲਬਾਤ ਕਰਕੇ ਉਹਨਾਂ ਦੇ ਅਗਰ ਕੋਈ ਦੁੱਖ ਤਕਲੀਫ ਹੁੰਦੀ ਉਹਨੂੰ ਹੱਲ ਕਰਦੇ ਰਹਿੰਦੇ ਹਾਂ। ਨਾਲ ਹੀ ਉਹਨਾਂ ਨਾਲ ਫੋਨ 'ਤੇ ਗੱਲਬਾਤ ਕਰਦੇ ਰਹਿੰਦੇ ਹਾਂ, ਮੇਲ ਮਿਲਾਪ ਰੱਖਦੇ ਰਹਿੰਦੇ ਹਾਂ। ਤੇ ਸਾਡਾ ਮਕਸਦ ਮੇਨ ਇਹੀ ਹੁੰਦਾ ਕਿ ਉਹਨਾਂ ਪਰਿਵਾਰਾਂ ਦੀ ਦੇਖਭਾਲ ਕੀਤੀ ਜਾਏ, ਉਹਨਾਂ ਨਾਲ ਗੱਲਬਾਤ ਕੀਤੀ ਜਾਏ। ਨਾਲ ਹੀ ਨਾਲ ਜਿੰਨੇ ਸਾਡੇ ਮੈਂਬਰ ਸਾਹਿਬਾਨ ਨੇ, ਜਿੰਨੇ ਉਹਨਾਂ ਨਾਲ ਵੀ ਮੇਲ ਮਿਲਾਪ ਕਰਦੇ ਰਹੀਏ, ਆਪਸ ਵਿੱਚ ਮਿਲਦੇ ਰਹੀਏ। ਜ਼ਿੰਦਗੀ ਦਾ ਕੋਈ ਪਤਾ ਨਹੀਂ ਕਦੋਂ ਕੀ ਹੋ ਜਾਣਾ। ਤੇ ਕਿਉਂਕਿ ਜਿਨ੍ਹਾਂ ਪਰਿਵਾਰਾਂ ਦੇ ਜੀਅ ਵਿਛੜ ਜਾਂਦੇ ਹਨ, ਉਹਨਾਂ ਨੂੰ ਪਤਾ ਹੁੰਦਾ। ਤੇ ਇਹ ਸਾਡੇ ਵਾਸਤੇ ਇੱਥੋਂ ਦੀ ਕਮੇਟੀ ਜਿਹੜੀ ਜਿਹੜੀ ਗੁਰਦੁਆਰਾ ਰੇਰੂ ਸਾਹਿਬ ਦੀ ਪ੍ਰਬੰਧਕ ਕਮੇਟੀ, ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਸਾਡਾ ਬਹੁਤ ਸਾਥ ਦਿੰਦੇ ਰਹਿੰਦੇ ਹਨ।
ਅੱਜ ਮੁੱਖ ਤੌਰ ਤੇ ਮੁੱਖ ਤੌਰ ਤੇ ਕੌਣ ਪਹੁੰਚੀ ਹੈ ਜੀ?
ਅੱਜ ਸਾਡੇ ਕੋਲ ਇੱਥੇ ਮੁੱਖ ਤੌਰ ਤੇ ਸਾਡੇ ਜਿਹੜੇ ਬਟਾਲੇ ਦੇ ਪਹਿਲੇ ਸਾਡੇ ਸੀਓ ਸਾਹਿਬ ਸਨ, ਕਰਨਲ ਹਰਚਰਨ ਸਿੰਘ ਸਿੱਧੂ ਸਾਹਿਬ, ਕਰਨਲ ਮਟਕੁਟੇ ਸਾਹਿਬ, ਇਸ ਤੋਂ ਇਲਾਵਾ ਬ੍ਰਿਗੇਡੀਅਰ ਸਹਿਗਲ ਸਾਹਿਬ, ਕਰਨਲ ਅਰੀਨ ਸਾਹਿਬ, ਕਰਨਲ ਜਗਦੀਪ ਸਾਹਿਬ, ਇਸ ਤੋਂ ਇਲਾਵਾ ਸਾਡੇ ਸਮੂਹ ਸਾਬਕਾ ਸੈਨਿਕ ਜਿੰਨੇ ਵੀ ਪੁਰਾਣੇ ਕਾਫੀ ਜੋ ਅੱਜ ਤੋਂ ਵੀਹ ਵੀਹ ਸਾਲ ਪਹਿਲਾਂ ਵੀ ਪੈਨਸ਼ਨ ਗਏ ਸਨ, ਉਹ ਵੀ ਸਾਡੇ ਕੋਲ ਪਹੁੰਚੇ ਨੇ। ਜੋ ਨਵੇਂ ਹੁਣ ਵੀ ਪੈਨਸ਼ਨ ਗਏ ਨੇ, ਉਹ ਵੀ ਸਾਡੇ ਕੋਲ ਪਹੁੰਚੇ ਨੇ। ਇਸ ਤੋਂ ਇਲਾਵਾ ਬਟਾਲੀਅਨ ਦੇ ਵਿੱਚੋਂ ਵੀ ਕਾਫੀ ਨਫਰੀ ਜਿਹੜੀ ਛੁੱਟੀ ਤੇ ਹੈ, ਉਹ ਵੀ ਸਾਡੇ ਕੋਲ ਇੱਥੇ ਪਹੁੰਚੇ ਹਨ। ਤੇ ਸਾਰਿਆਂ ਦਾ ਇੱਥੇ ਬਹੁਤ ਬਹੁਤ ਧੰਨਵਾਦ ਜਿਨ੍ਹਾਂ ਆ ਕੇ, ਨਾਲ ਹੀ ਮੀਡੀਆ ਵਾਲੇ ਸਾਡੇ ਕੋਲ ਵੀਰ ਜਿਹੜੇ ਪਹੁੰਚੇ ਨੇ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਧੰਨਵਾਦ ਜਿਨ੍ਹਾਂ ਨੇ ਕਵਰੇਜ ਕੀਤਾ ਹੈ। ਤੇ ਅਸੀਂ ਗੁਰੂ ਪਾਤਸ਼ਾਹ ਅੱਗੇ ਹਮੇਸ਼ਾ ਹੀ ਅਰਦਾਸ ਕਰਦੇ ਹਾਂ ਕਿ ਸਾਡੀ ਚੌਦਾਂ ਸਿੱਖ ਪਰਿਵਾਰ ਜਿਹੜਾ ਹਮੇਸ਼ਾ ਵੱਧਦਾ ਫੁੱਲਦਾ ਰਹੇ ਤੇ ਅਸੀਂ ਹਮੇਸ਼ਾ ਹੀ ਸਾਨੂੰ ਬਲ ਉਦਮ ਬਖਸ਼ਦੇ ਹਨ ਗੁਰੂ ਪਾਤਸ਼ਾਹ। ਅਸੀਂ ਸ਼ਹੀਦਾਂ ਦੀ ਯਾਦ ਜਿਸ ਤਰ੍ਹਾਂ ਹੁਣ ਮਨਾਈਏ, ਹਰ ਸਾਲ ਇਹ ਯਾਦ ਅਸੀਂ ਮਨਾਉਂਦੇ ਰਹੀਏ ਤੇ ਆਪਣੇ ਸ਼ਹੀਦਾਂ ਨੂੰ ਅਸੀਂ ਯਾਦ ਕਰਦੇ ਰਹੀਏ, ਕਿਉਂਕਿ ਸ਼ਹੀਦ ਕੌਮ ਦਾ ਸਰਮਾਇਆ ਹੁੰਦੇ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।